ਜਿੱਥੇ ਪਿਛਲੇ ਦਿਨੀ ਜਲੰਧਰ ਵਿਖੇ ਇੱਕ ਦਰਿੰਦੇ ਵੱਲੋਂ 13 ਸਾਲਾ ਬੱਚੀ ਨਾਲ ਦਰਿੰਦਗੀ ਕਰਕੇ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਉੱਥੇ ਹੀ ਹੁਣ ਅਜਿਹੀ ਹੀ ਇੱਕ ਹੋਰ ਘਿਨਾਉਣੀ ਘਟਨਾ ਮਾਛੀਵਾੜਾ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਇੱਕ ਪਿੰਡ ਵਿੱਚ ਮਕਾਨ ਮਾਲਕ ਨੇ 9 ਸਾਲ ਦੀ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲਿਆ। ਜਾਣਕਾਰੀ ਅਨੁਸਾਰ ਇਹ ਪਰਿਵਾਰ ਇੱਥੇ ਕਿਸੇ ਦੇ ਘਰ ਕਿਰਾਏ ਤੇ ਰਹਿੰਦਾ ਸੀ ਅਤੇ ਜਦੋਂ ਉਹ ਕੰਮ ਤੇ ਗਏ ਹੋਏ ਸਨ ਤਾਂ ਪਿੱਛੋਂ ਮਕਾਨ ਮਾਲਕ ਨੇ ਉਹਨਾਂ ਦੀ ਲੜਕੀ ਨਾਲ ਬਲਾਤਕਾਰ ਕੀਤਾ। ਫਿਲਹਾਲ ਪੁਲਿਸ ਵੱਲੋਂ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਹੈ।
ਕੁੜੀ ਨਾਲ ਰੇਪ ਕੇਸ ਹੋਇਆ ਹੈਗਾ। ਹਾਂ, ਸਾਡੇ ਜੇਠ ਕਿਰਾਏ ਤੇ ਰਹਿੰਦਾ ਸੀਗਾ, ਜੋ ਕਮਾਲ ਜੋ ਸਭ ਸਾਰੇ ਚੱਲ ਜਾਂਦਾ ਸੀਗਾ ਕੰਮ ਤੇ। ਇਹ ਕੁੜੀ ਨੂੰ ਮਾਰ ਪਿੱਟ ਕੇ ਗਲਤ ਕੰਮ ਕਰਦਾ ਸੀਗਾ। ਸਾਡੇ ਕੋਲ ਆਇਆ ਕੁੜੀ 2 ਦਿਨ, ਅਸੀਂ ਉਹਨੂੰ ਖਿਲਾਇਆ ਪਿਲਾਇਆ। ਮੈਂ ਕਿਹਾ ਕੀ ਗੱਲਬਾਤ ਹੋ ਗਿਆ ਹੈਗਾ? ਕੁੜੀ ਸੀਗਾ ਢਿੱਲਾ। ਤੇ ਕੁੜੀ ਨੂੰ ਮੈਂ ਕਿਹਾ ਕੀ ਗੱਲ ਹੈ ਕੁੜੀ, ਤੁਸੀਂ ਦੱਸੋ। ਕਹਿੰਦਾ ਜੀ ਕਿਰਾਇਆ ਜਿੱਦਾਂ ਕਿਰਾਏ ਤੇ ਰਹਿੰਦਾ ਹੈਗਾ, ਉਹ ਸਾਡੇ ਨਾਲ ਇਹਨਾਂ ਦਾ ਗੱਲ ਕੀਤਾ ਹੈ। ਮੈਨੂੰ ਇਨਸਾਫ ਚਾਹੀਏ। ਹਾਂ।
ਕਿੰਨੇ ਟਾਈਮ ਤੋਂ ਤੂੰ ਕਰ ਰਿਹਾ ਸੀ ਕੰਮ?
ਹਮ ਸਾਨੂੰ ਤਾਂ ਕੱਲ ਪਤਾ, 3 ਦਿਨ ਹੋ ਗਿਆ ਪਤਾ ਲੱਗ ਗਿਆ ਤਾਂ ਮੈਂ ਦੱਸਿਆ, ਮੈਂ ਥਾਣੇ ਆਇਆ ਕੱਲ ਰਿਪੋਰਟ ਕਰਨ।
ਉਹ ਮੇਰਾ ਭਤੀਜੀ ਸੀ, ਅਸੀਂ ਕਿਰਾਏ ਤੇ ਰਹਿੰਦੇ ਸੀਗੇ ਜੀ, ਤੇ ਸਾਡੇ ਕੁੜੀ ਨਾਲ ਪਤਾ ਨਹੀਂ ਕਿੰਨੇ ਚਿਰ ਤੋਂ ਗੱਲਬਾਤ ਸੀਗਾ ਜਿੱਦਾਂ ਦਾ, ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ ਜੀ, ਸਾਨੂੰ ਹੁਣ ਪਤਾ ਲੱਗਿਆ ਜੀ।
ਕੁੜੀ ਦੀ ਕਿੰਨੀ ਉਮਰ ਹੈ ਬੱਚੀ ਦੀ?
ਕੁੜੀ ਦਾ ਜੀ 8 ਸਾਲ ਜੀ।
ਅੱਛਾ, ਕਦੋਂ ਤੋਂ ਕਰ ਰਿਹਾ ਸੀ?
ਉਹ ਹੋ ਗਏ ਜੀ ਘੱਟੋ ਘੱਟ ਕਈ ਦਿਨ ਤੋਂ, ਮਤਲਬ ਕਾਫੀ ਚਿਰ ਤੋਂ ਮਤਲਬ ਹੋਣਾ ਜੀ ਗੱਲਬਾਤ, ਤਾਂ ਸਾਨੂੰ ਤਾਂ ਪਤਾ ਲੱਗਿਆ, ਅਸੀਂ ਫਿਰ ਥਾਣੇ ਆਏ ਆ, ਮਾਛੀਵਾੜੇ ਥਾਣੇ ਆਏ ਆ ਰਿਪੋਰਟ ਲਿਖਾਉਣ, ਤਾਂ ਸਾਡੇ ਜਾ ਕੇ ਗਾਂਹ ਸੁਣਵਾਈ ਹੋਵੇ ਸਾਡਾ ਵੀ ਜੀ।
ਤੁਸੀਂ ਉਹ ਕਿਰਾਏਦਾਰ ਕੋਲ ਰਹਿੰਦੇ ਸੀ ਉਸ ਕਰਿਆ?
ਹਾਂਜੀ। ਹਾਂਜੀ, ਕਿਰਾਏਦਾਰ ਤੇ ਰਹਿੰਦੇ ਸੀਗੇ, ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਗੱਲ ਦਾ? ਕਿਵੇਂ ਬੱਚੀ ਨੂੰ ਦੱਸਿਆ ਜਾਂ ਕਿਸ ਤਰ੍ਹਾਂ?
ਸਾਨੂੰ ਜੀ ਬੱਚੀ ਨੇ ਦੱਸਿਆ ਇਦਾਂ ਦਾ ਗੱਲ ਜੀ, ਤਾਂ ਬੱਚੀ ਸਾਡੇ ਮਤਲਬ ਡਰੇ ਪਏ ਸੀਗਾ ਜੀ, ਤਾਂ ਬੱਚੀ ਸਾਡੀ 2 ਦਿਨ ਤੋਂ ਢਿੱਲਾ ਸੀਗਾ ਜੀ। ਹਾਂਜੀ, ਤਾਂ ਬੱਚੀ ਨੂੰ ਅਸੀਂ ਕਿਹਾ ਕੀ ਗੱਲਬਾਤ ਹੋਈ ਹੈ, ਪਰ ਬੱਚੀ ਨੇ ਡਰ ਡਰ ਕੇ ਉਸ ਤੋਂ ਬਾਅਦ ਸਾਨੂੰ ਜਾ ਕੇ ਬੋਲਿਆ ਜੀ, ਤੀਏ ਦਿਨ ਸਾਨੂੰ ਜਾ ਕੇ ਪਤਾ ਲੱਗਿਆ ਜੀ। ਹਾਂਜੀ, ਬਾਕੀ ਮੰਗ ਕੀ ਕਰਦੇ ਹਾਂ?
ਮੰਗ ਕਰਦੇ ਹੋ?
ਮੰਗ ਸਾਨੂੰ ਬਸ ਇਨਸਾਫ ਮਿਲੇ ਜੀ, ਔਰ ਕੀ ਕਰਨਾ ਜੀ ਮੰਗ।
ਜੇ ਇੱਦਾਂ ਦੇ ਕੀਤਾ ਕੰਮ, 11 ਕੁ ਵਜੇ ਟਾਈਮ ਸੀਗਾ, ਤਾਂ ਇੱਦਾਂ ਦੀ ਗੱਲ ਕਰੋ, ਅਸੀਂ ਇੱਦਾਂ ਹੀ ਕਾਰੋਬਾਰੀ ਕਰਿਆ ਸੀ ਸਭ ਕੁਛ।
ਕੀ ਲੱਗਦੀ ਹੈ ਤੇਰੀ?
ਮੇਰੀ ਗੁੱਡੀ ਲੱਗੀ।
ਕਿਹਨੇ ਕਰਿਆ ਹੈ?
ਸਾਡੇ ਮਾਲਕ ਨੇ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਨਾ ਕਿ ਅਸੀਂ ਜਿਹੜਾ ਕੁਝ ਕਰਨਾ ਤੁਸੀਂ ਕਰੋ, ਸਰ ਕਾਰੋਬਾਰੀ ਕਰੀ ਸਾਡੇ ਬੱਚੇ ਦੇ ਨਾਲ ਇੱਦਾਂ ਦਾ ਗੱਲ ਹੈਗਾ।
ਇੱਕ ਨਾਬਾਲਗ ਬੱਚੀ ਨਾਲ ਮਾਮਲਾ ਸਾਹਮਣੇ ਆਇਆ ਸੀ ਨਜ਼ਦੀਕੀ ਪਿੰਡ ਦਾ, ਕੀ?
ਹਾਂਜੀ, ਸਾਨੂੰ ਸ਼ਿਕਾਇਤ ਮਿਲੀ ਸੀ ਜੀ, ਉਹਦੇ ਬਿਆਨ ਲਿਖਿਆ ਜੀ ਮਦਰ ਦੇ ਤੇ ਉਹਦੇ ਪਿਤਾ ਦੇ, ਤੇ FIR lodge ਕਰਤੀ ਆ। ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ। ਅੱਗੇ ਹੁਣ ਬੱਚੇ ਦਾ ਅੱਗੇ ਮੈਡੀਕਲ ਵੀ ਕਰਾਇਆ ਜਾਊਗਾ ਜੀ, ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀ ਦਾ ਰਿਮਾਂਡ ਲੈ ਲਿਆ ਜੀ।
ਠੀਕ ਹੈ।